ਉਸੇ ਹੀ ਰਾਤੇ ਤੁਰ ਪਏ ਪੁੱਤ ਤੇਗ ਬਹਾਦਰ ਦੇ ਵਰਸੇ ਕੋਈ ਨੂਰੇ ਇਲਾਹੀ ਦਿੱਲੀ ਦੇ ਬਾਡਰ ਤੇ ਵਰਸੇ ਕੋਈ ਨੂਰੇ ਇਲਾਹੀ ਬੱਚਿਆਂ ਵਿੱਚ ਫਤਿਹ ਸਿੰਘ ਦੀਆਂ ਚਲਕਾਂ ਨੇ ਪਾਤਸ਼ਾ ਸਾਡੇ ਲਈ ਕਿਲੇ ਬਣ ਗੀਆਂ ਸੜਕਾਂ ਨੇ ਪਾਤਸ਼ਾ ਸਾਡੇ ਲਈ ਕਿਲੇ ਬਣ ਗੀਆਂ ਸੜਕਾਂ ਨੇ ਪਾਤਸ਼ਾਹ ਸਾਡੇ ਲਈ ਕਿਲੇ ਬਣ ਗੀਆਂ ਹਰਪਜੀਤ ਮਾ ਪਹੁੰਚੇ ਨਹੀਂ تھے ਖਨੌਰੀ ਬੜਾ ਹਰਪਜੀਤ ਕਿਵੇਂ ਕਿਸਾਨਾਂ ਵਿੱਚ ਹਨਾ ਰਹਿ ਰਹੇ ਹੋ ਕੀ ਲੱਗ ਰਿਹਾ ਹਾਲਾਤ ਵਿੱਚ ਡਲੇਵਾਲ ਸਾਹਿਬ 20 ਦਿਨ ਹੋ ਚੁੱਕੇ ਨੇ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਹਾਲਾਤ ਤਾਂ ਚੜ੍ਹਦੀ ਕਲਾ ਚ ਨੇ ਜੀ ਤੇ ਮਿਲ ਕੇ ਐ ਡਲੇਵਾਲ ਸਾਹਿਬ ਨੂੰ ਤੇ ਬਾਕੀ ਉਹਨਾਂ ਨੇ ਬਹੁਤ ਚੜ੍ਹਦੀ ਕਲਾ ਚ ਗੱਲ ਕੀਤੀ ਆ ਸੋ ਉਹਨਾਂ ਨੇ ਇਹੀ ਕਿਹਾ ਵੀ ਇਹ ਮੋਰਚੇ ਵੀ ਆਪਾਂ ਰੱਖੀ ਕਰੀਏ ਤਕੜੇ ਹੋ ਕੇ ਸਾਰੇ ਜਣੇ ਤੇ ਜੋ ਉਹਨਾਂ ਦੀ ਮਕਸਦ ਆ ਲੜਾਈ ਦਾ ਉਹ ਉਹਨਾਂ ਨੇ ਡਿਸਕਸ਼ਨ ਕੀਤੀ ਕਿ ਐਮ ਐਸ ਪੀ ਕਿਵੇਂ ਜ਼ਰੂਰੀ ਆ ਜਿਵੇਂ ਪਾਣੀਆਂ ਨੂੰ ਲੈ ਕੇ ਬਹੁਤ ਟਾਈਮ ਹੁਣ ਗੱਲ ਹੋਈ ਹੈ ਨਾ ਵੀ ਆਪਾਂ ਰੌਲਾ ਪਾਉਨੇ ਆ ਪਾਣੀਆਂ ਦਾ ਬਹੁਤ ਵੱਡਾ ਮਸਲਾ ਪੰਜਾਬ ਦਾ ਨਾ ਉਹ ਕਹਿੰਦੇ ਵੀ ਇਹਦਾ ਕੰਸਰਨ ਡਾਇਰੈਕਟਲੀ ਐਮ ਐਸ ਪੀ ਨਾਲ ਆ ਨਾ ਜੇ ਆਪਾਂ ਨੂੰ ਐਮ ਐਸ ਪੀ ਮਿਲ ਜਾਂਦੀ ਆ ਨਾ ਤੇ ਵੀ ਬੱਜਿਆ ਨੇ ਪਛੁੰਨੇ ਤੋਂ ਕਿੰਨੀ ਦਾ ਪਾਣੀ ਦੀ ਖਪਤ ਤਾਂ ਵੈਸੀ ਘਟ ਜੂਗੀ ਤੇ ਸੋ ਹੋਰ ਵੀ ਬਹੁਤ ਗੱਲਾਂ ਬਾਤਾਂ ਹੋਈਆਂ ਪਰ ਮੋٹے ਰੂਪ ਚ ਇਹ ਗੱਲ ਆ ਵੀ ਉਹ ਬਹੁਤ ਚੜ੍ਹਦੀ ਕਲਾ ਚ ਨੇ ਤੇ ਬਹੁਤ ਉਹਨਾਂ ਨੇ ਮਤਲਬ ਇਹ ਗੱਲ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹੀ ਵੀ ਦੇਖੋ ਵੀ ਮੈਂ ਮਤਲਬ ਆਪਣੇ ਵੱਲੋਂ ਪੂਰਾ ਦ੍ਰਿੜਾ ਵੀ ਆਪਣੇ ਲੋਕਾਂ ਲਈ ਮੈਂ ਲੜੂੰਗਾ ਖੜੂੰਗਾ ਤੇ ਇਹਦਾ ਹੋਣ ਕਰ ਗੱਲਾਂ ਕਹਿਣ ਦੀਆਂ ਵੀ ਨਹੀਂ ਹੈਗੀਆਂ ਕਿਉਂਕਿ ਆਪਾਂ ਪਹਿਲੀ ਕਿਸ਼ਤ ਜਿਹੜੀ ਅੰਦੋਲਨ ਦੀ ਲੜੀ ਆ ਉਹਦੇ ਵਿੱਚ ਆਪਾਂ ਦੇਖ ਹੀ ਲਿਆ ਵੀ ਇਹ ਉਹ ਲੀਡਰ ਨੇ ਜਿਹੜੇ ਹਮੇਸ਼ਾ ਆਪਦੇ ਲੋਕਾਂ ਦੇ ਨਾਲ ਖੜੇ ਨੇ ਨਾ ਡਟ ਕੇ ਲੜੇ ਨੇ ਤੇ ਹੁਣ ਤਾਂ ਬਸ ਇਹੀ ਆ ਵੀ ਤਕੜੇ ਹੋ ਕੇ ਆਪਾਂ ਇਹਨਾਂ ਦਾ ਸਾਥ ਦਈਏ ਸਾਰੇ ਜਣੇ ਬਿਲਕੁਲ ਤੇ ਜੇਕਰ ਗੱਲ ਕਰੀਏ ਦੇਖੋ ਤੁਸੀਂ ਵੀ ਆਏ ਆ ਬੱਬੂ ਆਣ ਵੀ ਆਏ ਹੋਰ ਵੀ ਕਲਾਕਾਰਾਂ ਸਨਮਾਨਕ ਅਜਾ ਆ ਕੀ ਲੱਗਦਾ ਲੱਗਦਾ ਕਿ ਦਿੱਲੀ ਵਾਲਾ ਫੇਰ ਮਾਹੌਲ ਸਜਣਾ ਪੈਣਾ ਦੇਖੋ ਕੋਈ ਵੀ ਚੀਜ਼ ਕਹੀ ਨਹੀਂ ਜਾ ਸਕਦੀ ਹੁੰਦੀ ਕਦੇ ਵੀ ਆਪਾਂ ਹੁਣ ਅੱਜ ਇਹਦਾ ਮਤਲਬ ਰੂਪਰੇਖਾ ਅੱਜ ਨਹੀਂ ਇੱਥੇ ਬਹਿ ਕੇ ਨਹੀਂ ਘਟ ਸਕਦੇ ਨਾ ਚੀਜ਼ਾਂ ਵਿੱਦ ਦੀ ਫਲੋ ਹੁੰਦੀਆਂ ਨੇ ਨਾ ਇੱਕ ਵਰਤਾਰਾ ਵਰਤਦਾ ਤੇ ਓਵੇਂ ਓਵੇਂ ਚੀਜ਼ਾਂ ਅੱਗੇ ਵਧਦੀਆਂ ਨੇ ਨਾ ਸੋ ਮਤਲਬ ਇਹੀ ਹੁੰਦਾ ਬਿਹਤਰ ਵੀ ਆਪਾਂ ਸਾਰੇ ਤਾਂ ਸਪੋਰਟਿੰਗ ਐਂਗਲ ਆਪਣਾ ਸਾਰਿਆਂ ਦਾ ਨਾ ਤੁਸੀਂ মিডিਆ ਵੀ ਅਸੀਂ ਗਾਉਣ ਵਾਲੇ ਵੀ ਸਮਾਜ ਸੇਵੀ ਵੀ ਭਾਈ ਅਮਰਜੀਤ ਬੈਠੇ ਨੇ ਨਾ ਬਾਕੀ ਸਾਰੇ ਜਿੰਨੇ ਵੀ ਸੂਝਵਾਨ ਨੇ ਜਥੇਬੰਦੀਆਂ ਤੋਂ ਸਾਰੇ ਜਣੇ ਆ ਨਾ ਸੋ ਸਾਰਿਆਂ ਦਾ ਆਪਣਾ ਦਾ ਸਪੋਰਟਿੰਗ ਰੋਲ ਹੀ ਹੁੰਦਾ ਲੀਡਰ ਸਾਡਾ ਇੱਕ ਹੁੰਦਾ ਉਹ ਸਾਨੂੰ ਦਿਸ਼ਾ ਨਿਰਦੇਸ਼ ਦਿੰਦਾ ਵੀ ਇਧਰ ਨੂੰ ਤੁਰਨਾ ਨਾ ਤੇ ਬਾਪੂ ਉਹਨਾਂ ਨੇ ਇਹੀ ਕਿਹਾ ਫਿਲਹਾਲ ਵੀ ਆਪਾਂ ਤਕੜੇ ਹੋ ਕੇ ਇਸ ਮੋਰਚੇ ਦੀ ਰਾਖੀ ਕਰੀਏ ਕਿਉਂਕਿ ਜਿੰਨਾ ਇਹ ਮੋਰਚਾ ਚੜ੍ਹਦੀ ਕਲਾ ਵੱਲ ਨੂੰ ਜਾਊਗਾ ਉਹਨੀ ਸਾਡੀਆਂ ਮੰਗਾਂ ਨੇ ਜਿਹੜੀਆਂ ਮੰਨੀਆਂ ਜਾਣ ਦੇ ਚਾਂਸ ਵਧਣਗੇ ਬਿਲਕੁਲ ਜੇ ਗੱਲ ਕਰੀਏ ਜੀ ਕਿ ਦੋ ਜਥੇਬੰਦੀਆਂ ਅਲੱਗ-ਅਲੱਗ ਨੇ ਐਸਕੇਐਮ ਦਾ ਸਿਆਸੀ ਤੇ ਗੈਰ ਸਿਆਸੀ ਅੱਜ ਸਰਵਨ ਸਿੰਘ ਭਦੇ ਨੇ ਚਿੱਠੀ ਵੀ ਖੁੱਲੀ ਲਿਖੀ ਆ ਉਹਨਾਂ ਆਗੂਆਂ ਨੂੰ ਵੀ ਕਿ ਉਹਣਾ ਇੱਕ ਵਾਰ ਫੇਰ ਇਕੱਠੇ ਹੋਣ ਲਈ ਸੋਚਿਆ ਜਾਵੇ ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਅਸੀਂ ਬਿਲਕੁਲ ਅਸੀਂ سپورਟਿੰਗ ਰੋਲ ਤਾਂ ਸਾਨੂੰ ਇਹ ਚੀਜ਼ਾਂ ਦਾ ਇੰਨੀ ਸਪਸ਼ਟ ਤਾਂ ਨਹੀਂ ਹੈਗੀ ਨਾ ਤੁਸੀਂ ਇਹ ਚੀਜ਼ਾਂ ਅਮਰਜੀਤ ਭਾਈ ਤੋਂ ਪੁੱਛੋਗੇ ਤੁਹਾਨੂੰ ਬਿਹਤਰ ਦੱਸਣ ਸਾਥੀ ਕਲਾਕਾਰਾਂ ਨੂੰ ਹੋਰ ਨੂੰ ਕਹੋਗੇ ਵੀ ਜਰੂਰ ਹਾਂ ਬਿਲਕੁਲ ਦੇਖੋ ਪੰਜਾਬ ਚ ਦੇ ਵਾਸੀ ਹੋਣ ਦੇ ਨਾਂ ਤੇ ਜਦੋਂ ਲੜਾਈ ਪੰਜਾਬ ਦੀ ਆ ਸਾਡੇ ਪਾਣੀਆਂ ਦੀ ਲੜਾਈ ਆ ਸਾਡੀਆਂ ਫਸਲਾਂ ਦੀ ਲੜਾਈ ਆ ਐਮਐਸਪੀ ਦੀ ਲੜਾਈ ਆ ਬਹੁਤ ਜ਼ਰੂਰੀ ਲੜਾਈ ਆ ਇਹਦੇ ਵਿੱਚ ਹਰ ਇੱਕ ਨੂੰ ਆਉਣਾ ਚਾਹੀਦਾ ਆਪਦੇ ਆਪ ਦੇ ਢੰਗ ਨਾਲ ਅ ਅੰਦੋਲਨ ਲੜਨਾ ਚਾਹੀਦਾ ਫਿਰ ਇਹ ਵੀ ਆ ਜਿਵੇਂ ਪਹਿਲਾਂ ਹੋਇਆ ਅਸੀਂ ਆਪ ਦੇ ਰਜੇਵੇਂ ਆ ਚ ਸਮਾਂ ਕੱਢ ਕੇ ਆਇਆ ਕਿਸੇ ਦੇ ਕਿਸੇ ਨੂੰ ਕੋਈ ਡਾਂਗ ਸੋਟੇ ਨਾਲ ਨਹੀਂ ਆਪਾਂ ਤਾਂ ਸਿੱਧਾ ਕਹਿੰਦੇ ਆ ਵੀ ਜਿਦਾਂ ਜਦੋਂ ਸਮਾਂ ਲੱਗਦਾ ਤੁਸੀਂ ਆਓ ਆਪਦੀ ਵੱਧ ਸ਼ਮੂਲੀਅਤ ਜਿੰਨੀ ਤੁਸੀਂ ਇੱਥੇ ਦਿਖਾਓਗੇ ਉਨਹੀਂ ਪ੍ਰੈਸ਼ਰ ਪੈਂਦਾ ਸਾਡੀਆਂ ਮੰਗਾਂ ਦਾ ਕੁਝ ਕਿਸਾਨ ਅੰਦੋਲਨ ਲੈ ਕੇ ਪਹਿਲਾਂ ਗਾਣੇ ਵੀ ਤੁਸੀਂ ਹੈ ਨਾ ਕੋਈ ਹੋ ਸਕਦਾ ਕੋਈ ਕਦੀ ਲੈਣ ਕਿਉਂਕਿ ਲੋਕਾਂ ਨੂੰ ਜਜ਼ਬਾ ਪੈਦਾ ਕਰਨ ਲਈ ਗੀਤ ਸਮੇ ਦੇ ਹੁੰਦੇ ਨੇ ਵੈਸੇ ਨਾ ਜਿਵੇਂ ਹੁਣ ਮੰਨ ਲਓ ਉਦੋਂ ਜਦੋਂ ਦਿੱਲੀ ਜਾਣਾ ਸੀ ਉਦੋਂ ਗੀਤ ਸੀਗਾ ਖੱਚਲਾ ਜੱਟਾ ਖੱਚ ਤਿਆਰੀ ਪੇਚਾ ਪੈ ਗਿਆ ਸੀ ਇੰਟਰ ਨਾਲ ਸੋ ਮੈਂ ਲੰਦਾ ਸਮੇ ਦੇ ਗੀਤ ਹੁੰਦੇ ਨੇ ਅੱਜ ਸਮਾਂ ਮਤਲਬ ਹੋਰ ਚਾਲ ਚੱਲ ਰਿਹਾ ਨਾ ਤੇ ਸੋ ਉਹਦੇ ਵਿੱਚ ਇੱਕ ਗੀਤ ਆ ਹੁਣ ਪੋ ਦੇ ਦਿਨ ਨੇ ਜਿਹੜਾ ਫਿੱਟ ਆਉਂਦਾ ਉਹੀ ਆ ਵੀ ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ ਪਾਓ ਸਾਰੇ ਸ਼ਬਦੀ ਆ ਉਹ ਪੜ ਲੈਣੇ ਆ ਉਹ ਚੰਗੀ ਊਰਜਾ ਦਿੰਦਾ ਵਸ ਹੈ ਨਾ ਜਦੋਂ ਆਪਾਂ ਬੈਹਨੇ ਆ ਇਦਾਂ ਦੇ ਸਾਂਝੇ ਅੰਦੋਲਨਾਂ ਦੇ ਵਿੱਚ ਨਾ ਉਸੇ ਹੀ ਰੋਤੇ ਤੁਰ ਪਏ ਪੁੱਤ ਤੇਗ ਬਹਾਦਰ ਦੇ ਵਰਸੇ ਕੋਈ ਨੂਰ ਇਲਾਹੀ ਦਿੱਲੀ ਦੇ ਬਾਦਰ ਤੇ ਵਰਸੇ ਕੋਈ ਨੂਰ ਇਲਾਹੀ ਬੱਚਿਆਂ ਵਿੱਚ ਫਤਿਹ ਸਿੰਘ ਦੀਆਂ ਚਲਕਾਂ ਨੇ ਪਾਤਸ਼ਾ ਸਾਡੇ ਲਈ ਕਿਲੇ ਬਣ ਗੀਆਂ ਸੜਕਾਂ ਨੇ ਪਾਤਸ਼ਾ ਸਾਡੇ ਲਈ ਕਿਲੇ ਬਣ ਗੀਆਂ ਸੜਕਾਂ ਨੇ ਪਾਤਸ਼ਾਹ ਸਾਡੇ ਲਈ ਕਿਲੇ ਬਣ ਗੀਆਂ